ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਵਰੇ ਸਾਰਾ ਹੀ ਸਿੱਖ ਜਗਤ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾ ਰਿਹਾ ਹੈ। ਨਾਲ ਹੀ ਉਹਨਾਂ ਦੇ ਤਿੰਨ ਅਨੰਨ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦਾ ਵੀ 350 ਸਾਲਾ ਸ਼ਹੀਦੀ ਦਿਹਾੜਾ ਅਤੇ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ 350 ਸਾਲਾ ਗੁਰਿਆਈ ਗੁਰਪੁਰਬ ਵੀ ਸਿੱਖ ਜਗਤ ਇਸ ਵਰੇ ਮਨਾ ਰਿਹਾ ਹੈ। ਸਾਧ ਸੰਗਤ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਵਡਿਆਈ ਕਰਦਿਆਂ ਜੋ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕਹੇ ਨੇ, ਉਹ ਹਰ ਸਿੱਖ ਜਿੱਥੇ ਵੀ ਕਿਧਰੇ ਵਸਦਾ ਹੈ, ਨਿਤਾ ਪ੍ਰਤੀ ਉਹ ਰੋਜ਼ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ। ਉਹ ਬਚਨ ਹਨ: ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੂੰ ਜਿਨ੍ਹਾਂ ਨੇ ਵੀ ਸਿਮਰਿਆ, ਜਿਨ੍ਹਾਂ ਨੇ ਵੀ ਸੱਚੇ ਹਿਰਦਿਓਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੂੰ ਯਾਦ ਕੀਤਾ, ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕੀਤਿਆਂ ਹੋਵੇਗਾ ਕੀ? ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਭਾਈ ਘਰ ਵਿੱਚ ਜੋ ਪਦਾਰਥ ਚਾਹੀਦੇ ਨੇ, ਨੌ ਨਿਧੀਆਂ 18 ਸਿੱਧੀਆਂ ਧਾਏ, ਘਰ ਨੌ ਨਿਧ ਆਵੈ ਧਾਏ, ਧਾਏ ਦਾ ਅਰਥ ਭੱਜੀਆਂ ਆਉਣਗੀਆਂ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਿਮਰ ਲਿਆ। ਤੇ ਸਭ ਤੋਂ ਵੱਡੀ ਗੱਲ, ਇਹ ਤਾਂ ਦੁਨਿਆਵੀ ਪਦਾਰਥ ਨੇ। ਸਿੱਖ ਨੂੰ ਜਿੱਧਰੇ ਵੀ ਕਿਧਰੇ ਲੋੜ ਹੋਵੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਭ ਥਾਈਂ ਹੋਏ ਸਹਾਇ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਹਰ ਥਾਈਂ ਆਪਣੇ ਸਿੱਖਾਂ ਦੀ ਸਹਾਇਤਾ ਕਰਨ ਵਾਲੇ ਹਨ। ਸਾਧ ਸੰਗਤ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਕਸ਼ਮੀਰੀ ਪੰਡਤ ਆਉਂਦੇ ਨੇ। ਉਹਨਾਂ ਦੀ ਪੁਕਾਰ ਗੁਰੂ ਤੇਗ ਬਹਾਦਰ ਸਾਹਿਬ ਸੁਣਦੇ ਨੇ ਔਰ ਸ਼ਹਾਦਤ ਹੁੰਦੀ ਹੈ। ਉਹ ਸਾਰਾ ਪ੍ਰਸੰਗ ਆਪਾਂ ਵਿਚਾਰਾਂਗੇ, ਪਰ ਇੱਕ ਘਟਨਾ ਬੜੀ ਅਹਿਮ ਹੈ ਜੋ ਵਿਚਾਰਨਯੋਗ ਹੈ। ਗੁਰੂ ਤੇਗ ਬਹਾਦਰ ਸਾਹਿਬ ਦਾ ਜੀਵਨ ਜਦੋਂ ਅਸੀਂ ਪੜ੍ਹਨੇ ਹਾਂ, ਉਹਨਾਂ ਦੀ ਬਾਣੀ ਨੂੰ ਪੜ੍ਹਨੇ ਹਾਂ, ਪਿਆਰ, ਵਿਰਾਗ, ਤਿਆਗ ਔਰ ਅਨੁਰਾਗ ਨਾਲ ਭਰੀ ਹੋਈ ਹੈ। ਹਜ਼ੂਰ ਦੀ ਬਾਣੀ ਵਿੱਚੋਂ ਤਿਆਗ ਝਲਕਦਾ ਹੈ, ਹਜ਼ੂਰ ਦੀ ਬਾਣੀ ਵਿੱਚੋਂ ਪਰਮੇਸ਼ਵਰ ਵਾਹਿਗੁਰੂ ਜੀ ਦੇ ਪ੍ਰਤੀ ਪ੍ਰੇਮ ਵੈਰਾਗ ਝਲਕਦਾ ਹੈ, ਅਨੁਰਾਗ ਝਲਕਦਾ ਹੈ। ਉਹ ਦੱਸਦੇ ਨੇ ਵੀ ਇਹ ਜਿਹੜਾ ਸਾਰਾ ਸੰਸਾਰ ਹੈ, ਇਹ ਝੂਠ ਦੀ ਨਿਆਈ ਹੈ। ਇਹਦੇ ਵਿੱਚ ਕੇਵਲ ਸਿੱਖ ਨੇ ਵਿਚਰਨਾ, ਇਹਦੇ ਵਿੱਚ ਗ੍ਰਸਤ ਨਹੀਂ ਹੋਣਾ, ਇਹਦੇ ਵਿੱਚੋਂ ਵਿਚਰਦਿਆਂ ਹੋਇਆਂ ਆਪਣੀ ਅਸਲ ਮੰਜ਼ਿਲ ਤੱਕ ਪਹੁੰਚਣਾ ਹੈ। ਉਹ ਅਸਲ ਮੰਜ਼ਿਲ ਪਰਮੇਸ਼ਵਰ ਵਾਹਿਗੁਰੂ ਜੀ ਦੇ ਚਰਨ ਹਨ, ਉਹਦੇ ਵਿੱਚ ਅਭੇਦ ਹੋਣਾ ਹੈ। ਜਦੋਂ ਸਤਿਗੁਰਾਂ ਦੇ ਬਾਲ ਲੀਲਾ ਦੇ ਕੌਤਕਾਂ ਨੂੰ ਪੜ੍ਹੀਏ, ਤੇ ਸਤਿਗੁਰੂ ਕਿਧਰੇ ਇਹ ਨਹੀਂ ਵੀ, ਕਿਉਂਕਿ ਵਿਰਾਗ ਜਿਹੜਾ ਇਹ ਤੇ ਜਿਹੜੀ ਅਵਸਥਾ ਹੈ, ਕਈਆਂ ਨੂੰ ਬੜੀ ਵੱਡੀ ਉਮਰਾਂ ਵੀ ਲੰਘ ਜਾਂਦੀਆਂ ਨੇ ਅਵਸਥਾ ਨੂੰ ਪ੍ਰਾਪਤ ਕਰਦਿਆਂ ਹੋਇਆਂ, ਪਰ ਸਤਿਗੁਰੂ ਤਾਂ ਸ਼ੁਰੂ ਤੋਂ ਹੀ ਹਜ਼ੂਰ ਵਿਰਾਗ ਦੀ ਅਵਸਥਾ ਵਿੱਚ ਸਨ, ਤਿਆਗ ਦੀ ਅਵਸਥਾ ਵਿੱਚ ਸਨ। ਜਦੋਂ ਅਸੀਂ ਇਤਿਹਾਸ ਦੇ ਪੰਨਿਆਂ ਨੂੰ ਫਰੋਲਦੇ ਹਾਂ ਤੇ ਸਾਨੂੰ ਪਤਾ ਲੱਗਦਾ ਹੈ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀਨ ਦਿਆਲੂ ਸਤਿਗੁਰੂ ਪਿਤਾ ਜੀ ਹਮੇਸ਼ਾ ਹੀ ਅੱਖਾਂ ਨੀਵੀਆਂ ਕਰਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੈਠਿਆ ਕਰਦੇ ਸਨ। ਤੇ ਇਤਿਹਾਸ ਇਹ ਵੀ ਕਹਿੰਦਾ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਕਦੀ ਆਪਣੇ ਜੀਵਨ ਅੰਦਰ ਹੱਸੇ ਨਹੀਂ, ਹਮੇਸ਼ਾ ਉਹਨਾਂ ਦੀਆਂ ਅੱਖਾਂ ਵਿੱਚੋਂ ਵਾਹਿਗੁਰੂ ਦੇ ਵਿਰਾਗ ਦਾ, ਵਾਹਿਗੁਰੂ ਦੇ ਪ੍ਰੇਮ ਦਾ ਵਿਰਾਗ ਜਿਹੜਾ ਹੈ ਹੰਝੂਆਂ ਦੇ ਰੂਪ ਵਿੱਚ ਝਲਕਦਾ ਹੀ ਰਹਿੰਦਾ ਸੀ। ਤੇ ਹਮੇਸ਼ਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਉਹਨਾਂ ਨੇ ਦੀਵਾਨ ਲਾਉਣਾ, ਨਾਲ ਬਹਿੰਦੇ ਸਨ, ਅੱਖਾਂ ਨੀਵੀਆਂ ਕਰਕੇ ਸੰਗਤ ਦੀ ਸੇਵਾ ਕਰਨੀ। ਪਰ ਜਿਹੜੀ ਇਹ ਸ਼ਹਾਦਤ ਹੈ, ਇਹ ਵੈਸੇ ਪ੍ਰਸੰਗ ਬੜਾ ਅਹਿਮ ਹੈ। ਜਦੋਂ ਅਸੀਂ ਸਾਰੇ ਸ਼ਹਾਦਤ ਦੇ ਪ੍ਰਸੰਗ ਨੂੰ ਵੇਖਦੇ ਹਾਂ, ਸਤਿਗੁਰੂ ਜੀ ਨੇ ਤਿਲਕ ਜੰਜੂ ਦੀ ਰੱਖਿਆ ਕੀਤੀ, ਕੋਈ ਸ਼ੱਕ ਨਹੀਂ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਪਰ ਸਤਿਗੁਰੂ ਜੀ ਧਰਮ ਰੱਖਿਅਕ ਹਨ। ਜੇ ਇਹਨਾਂ ਦੀ ਥਾਂ ਤੇ ਮੁਸਲਮਾਨਾਂ ਦਾ ਧਰਮ ਖਤਰੇ ਵਿੱਚ ਹੁੰਦਾ ਤੇ ਹਿੰਦੂ ਉਹਨਾਂ ਤੇ ਜ਼ੁਲਮ ਕਰ ਰਹੇ ਹੁੰਦੇ, ਸਤਿਗੁਰੂ ਜੀ ਉਹਨਾਂ ਦੀ ਸਹਾਇਤਾ ਵੀ ਕਰਦੇ। ਪਰ ਉਸ ਵਕਤ ਹਿੰਦੂ ਧਰਮ ਖਤਰੇ ਵਿੱਚ ਸੀ, ਮੁਸਲਮਾਨਾਂ ਨੇ ਆ ਕੇ ਫਰਿਆਦ, ਮੁਸਲਮਾਨ ਅਤਿਆਚਾਰ ਕਰ ਰਹੇ ਸਨ, ਹਿੰਦੂਆਂ ਨੇ ਆਣ ਕੇ ਫਰਿਆਦ ਕੀਤੀ, ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੇ ਲਈ ਸੀਸ ਕੁਰਬਾਨ ਕਰਨ ਚਲੇ ਗਏ। ਸੱਚ ਤੇ ਇਹ ਵੇ ਕਿ ਜਿੱਥੇ ਸਿੱਖ ਮਨਾ ਰਹੇ ਨੇ ਹਜ਼ੂਰ ਦਾ 350 ਸਾਲਾ, ਇਸ ਹਿੰਦੁਸਤਾਨ ਔਰ ਦੁਨੀਆ ਦੇ ਵੱਖ-ਵੱਖ ਕੋਨੇ ਵਿੱਚ ਬੈਠੇ ਹੋਏ ਕੱਲੇ-ਕੱਲੇ ਹਿੰਦੂ ਭਰਾ ਨੂੰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਇਹ ਦਿਹਾੜਾ ਮਨਾਉਣਾ ਚਾਹੀਦਾ ਹੈ। ਕਿਉਂਕਿ ਅੱਜ ਜੇ ਮੰਦਰਾਂ ਵਿੱਚ ਟੱਲ ਖੜਕ ਰਹੇ ਨੇ, ਅੱਜ ਮੰਦਰਾਂ ਵਿੱਚ ਪਾਠ ਪੂਜਾ ਹੋ ਰਹੀ ਹੈ, ਆਰਤੀ ਹੋ ਰਹੀ ਹੈ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਬਦੌਲਤ ਹੈ। ਜੇ ਸਤਿਗੁਰੂ ਆਪਣਾ ਸੀਸ ਹੀ ਨਾ ਕੁਰਬਾਨ ਕਰਦੇ ਤੇ ਆਹ ਸਾਰਾ ਕੁਝ ਕਿੱਧਰੇ ਨਹੀਂ ਸੀ ਹੋਣਾ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣਾ ਸੀਸ ਕੁਰਬਾਨ ਕੀਤਾ। ਭਾਵੇਂ ਇਹ ਵੀ ਸੱਚ ਹੈ ਕਿ ਬਹੁ ਗਿਣਤੀ ਇਸ ਗੱਲ ਤੋਂ ਮੁਨਕਰ ਹੋ ਚੁੱਕੇ ਨੇ, ਬਹੁ ਗਿਣਤੀ ਅਕਿਰਤਘਣ ਹੋ ਚੁੱਕੇ ਨੇ। ਚਲੋ ਜਿਹੜੇ ਸਤਿਕਾਰ ਕਰਦੇ ਨੇ ਭਲਾ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਯਾਦ ਕਰਦੇ ਨੇ, ਚੰਗੀ ਗੱਲ ਹੈ ਔਰ ਕਰਨਾ ਚਾਹੀਦਾ। ਸਿੱਖਾਂ ਨੇ ਤਾਂ ਕਰਨਾ ਹੀ ਹੈ ਨਾ। ਸਿੱਖਾਂ ਨੇ ਤਾਂ ਗੁਰੂ ਸਾਹਿਬ ਦੇ ਗੁਰਪੁਰਬ, ਗੁਰੂ ਸਾਹਿਬ ਦੇ ਦਿਹਾੜੇ ਵੱਧ ਚੜ੍ਹ ਕੇ ਉਤਸ਼ਾਹ ਨਾਲ, ਸ਼ਰਧਾ ਨਾਲ ਮਨਾਉਣੇ ਹੀ ਨੇ। ਪਰ ਜਿਨ੍ਹਾਂ ਲਈ ਕੁਰਬਾਨੀ ਕੀਤੀ, ਜੇ ਉਹ ਅਕਿਰਤਕਣ ਹੋ ਗਏ ਨੇ ਤੇ ਬੜੀ ਦੁੱਖ ਦੀ ਗੱਲ ਹੈ। ਹਰੇਕ ਹਿੰਦੂ ਭਰਾ ਨੂੰ ਜਿੱਥੇ ਜਿੱਥੇ ਕੋਈ ਵਸ ਰਿਹਾ ਹੈ, ਇਹ ਚੇਤੇ ਵਿੱਚ ਹੋਣਾ ਚਾਹੀਦਾ ਹੈ, ਜੇ ਸਿਰ ਤੇ ਬੋਦੀ ਹੈ, ਮੰਦਰਾਂ ਵਿੱਚ ਟੱਲ ਖੜਕ ਰਹੇ ਨੇ, ਜੋਤਾਂ ਬਲ ਰਹੀਆਂ ਨੇ, ਇਹ ਸਭ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਦੌਲਤ ਹੈ। ਸਾਧ ਸੰਗਤ, ਉਹਨਾਂ ਦੇ ਜੀਵਨ ਵਿੱਚ ਇੱਕ ਬੜੀ ਪਿਆਰੀ ਘਟਨਾ ਆਉਂਦੀ ਹੈ। ਹਜ਼ੂਰ ਨੇ ਆਪਣਾ ਸੀਸ ਕੁਰਬਾਨ ਕੀਤਾ, ਹਿੰਦੂ ਧਰਮ ਦੀ ਰੱਖਿਆ ਕੀਤੀ।
ਪਰ ਇਹ ਬਚਨ ਜਿਹੜੇ ਨੇ, ਇਹ ਸਤਿਗੁਰੂ ਜੀ ਦੇ ਪਿਤਾ ਜੀ ਧੰਨ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਨੇ ਕੁਝ ਸਮਾਂ ਪਹਿਲਾਂ ਹੀ ਕਰ ਦਿੱਤੇ ਸਨ, ਇਸ਼ਾਰਾ ਕਰ ਦਿੱਤਾ ਸੀ। ਸਾਡੇ ਇਤਿਹਾਸ ਦੇ ਸਰੋਤ ਕਹਿੰਦੇ ਨੇ, ਜਿਹੜਾ ਇਸ਼ਾਰਾ ਸੀ ਨਾ, ਉਹ ਮੈਂ ਆਪ ਜੀ ਨਾਲ ਸਾਂਝਾ ਕਰਦਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਹਜ਼ੂਰ ਦੇ ਪ੍ਰਕਾਸ਼ ਤੋਂ ਕੁਝ ਸਮਾਂ ਬਾਅਦ, ਜਦੋਂ ਤਕਰੀਬਨ ਸਤਿਗੁਰਾਂ ਦੀ ਉਮਰ 4 ਕੁ ਸਾਲ ਦੇ ਨੇੜੇ ਹੁੰਦੀ ਹੈ, ਸਾਡੇ ਇਤਿਹਾਸਕਾਰ ਕਹਿੰਦੇ ਨੇ ਉਹਨਾਂ ਦੇ ਵੱਡੇ ਭਰਾਤਾ ਸਤਿਕਾਰਯੋਗ ਬਾਬਾ ਗੁਰਦਿੱਤਾ ਸਾਹਿਬ ਦੇ ਵਿਆਹ ਕਾਰਜ ਘਰ ਵਿੱਚ ਆਰੰਭ ਹੋਏ ਨੇ। ਹੁਣ ਸਤਿਗੁਰੂ ਜੀਆਂ ਦਾ ਦਰ, ਬੇਸ਼ਕੀਮਤੀ ਵਸਤਰ, ਬੇਸ਼ਕੀਮਤੀ ਹੀਰੇ ਜਵਾਹਰਾਤ, ਸਭ ਕੁਝ ਉੱਥੇ ਹੈ, ਕਿਸੇ ਚੀਜ਼ ਦੀ ਘਾਟ ਨਹੀਂ। ਅਤੀ ਸਨਮਾਨਯੋਗ ਮਾਤਾ ਨਾਨਕੀ ਜੀ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਲਈ ਬੜੇ ਸੁੰਦਰ ਵਸਤਰ ਜਿਹੜੇ ਸਨ ਉਹ ਤਿਆਰ ਕਰਵਾਏ, ਮਹਿੰਗੇ ਵਸਤਰ ਤਿਆਰ ਕਰਾਏ। ਹੁਣ ਸਤਿਗੁਰਾਂ ਦੇ ਦਰ ਤੇ ਕਿਹੜਾ ਕੋਈ ਘਾਟ ਹੈ? ਉੱਥੇ ਤਾਂ ਜਵਾਨੀਆਂ ਚੜ੍ਹ ਰਹੀਆਂ ਨੇ, ਘੋੜੇ ਚੜ੍ਹ ਰਹੇ ਨੇ ਤੇ ਹੀਰੇ ਜਵਾਹਰਾਤ ਤਾਂ ਪਹਿਲੇ ਜਾਮਿਆਂ ਵਿੱਚ ਵੀ ਚੜ੍ਹਦੇ ਰਹੇ ਨੇ, ਮਹਿੰਗੇ ਤੋਂ ਮਹਿੰਗੇ ਵਸਤਰ ਆਦਿਕ ਚੜ੍ਹਦੇ ਰਹੇ ਨੇ। ਗੁਰੂ ਪਿਆਰਿਓ, ਮਾਤਾ ਨਾਨਕੀ ਜੀ ਨੇ ਬੜੇ ਪਿਆਰੇ ਵਸਤਰ, ਮਹਿੰਗੇ ਵਸਤਰ ਗੁਰੂ ਤੇਗ ਬਹਾਦਰ ਸਾਹਿਬ ਲਈ ਤਿਆਰ ਕਰਵਾਏ। ਤਿਆਰ ਕਰਵਾ ਕਰਕੇ ਤੇ ਮਾਤਾ ਜੀ ਨੇ ਬੜੇ ਪਿਆਰ ਨਾਲ ਆਪਣੇ ਲਾਡਲੇ ਪੁੱਤਰ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਤਿਆਰ ਕੀਤਾ। ਤਿਆਰ ਕਰਕੇ ਮਾਤਾ ਜੀ ਆਪਣੇ ਕੰਮੇ ਲੱਗ ਗਏ ਤੇ ਗੁਰੂ ਤੇਗ ਬਹਾਦਰ ਸਾਹਿਬ ਖੇਡਦਿਆਂ ਖੇਡਦਿਆਂ ਅੱਜ ਬਾਬਾ ਗੁਰਦਿੱਤਾ ਸਾਹਿਬ ਦੀ ਜੰਝ ਚੜ੍ਹਨੀ ਹੈ, ਬਰਾਤ ਚੜ੍ਹਨੀ ਹੈ, ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਖੇਡਦਿਆਂ ਖੇਡਦਿਆਂ ਬਾਹਰ ਚਲੇ ਗਏ। ਬਾਹਰ ਗਏ, ਵੇਖਿਆ, ਕਿਉਂਕਿ ਬਹੁਤਾ ਮਿੱਤਰਾਂ ਨਾਲ ਜਾਂ ਆਪਣੇ ਹਾਣੀਆਂ ਦੇ ਨਾਲ ਖੇਡਦੇ ਨਹੀਂ ਸਨ ਹੁੰਦੇ, ਕਿਉਂਕਿ ਮੈਂ ਬੇਨਤੀ ਕੀਤੀ ਵੀ ਬਚਪਨ ਤੋਂ ਹੀ ਸਤਿਗੁਰੂ ਜੀ ਦੇ ਚਿਹਰੇ ਤੇ, ਸਤਿਗੁਰੂ ਜੀ ਦੇ ਹਿਰਦੇ ਤੇ ਵੈਰਾਗ ਹੈ। ਕਿਉਂਕਿ ਜਦੋਂ ਜਨਮ ਹੋਇਆ ਹੈ, ਹਜ਼ੂਰ ਦਾ ਪ੍ਰਕਾਸ਼ ਹੋਇਆ ਹੈ, ਅੱਗੇ ਵੀ ਚਾਰ ਪੁੱਤਰਾਂ ਦਾ ਜਨਮ ਹੋਇਆ, ਗੁਰੂ ਹਰਗੋਬਿੰਦ ਸਾਹਿਬ ਨੇ ਵੇਖੇ ਨੇ, ਪਰ ਕਿਸੇ ਨੂੰ ਮੱਥਾ ਨਹੀਂ ਸੀ ਟੇਕਿਆ। ਇਤਿਹਾਸ ਕਹਿੰਦਾ ਜਿਸ ਦਿਨ ਪ੍ਰਕਾਸ਼ ਹੋਇਆ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਸਾ ਦੀ ਵਾਰ ਦਾ ਕੀਰਤਨ ਗੁਰੂ ਪਿਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਸਰਵਣ ਕਰ ਰਹੇ ਸਨ। ਆਸਾ ਦੀ ਵਾਰ ਦੀ ਸਮਾਪਤੀ ਤੋਂ ਬਾਅਦ ਜਦੋਂ ਮਹਿਲਾਂ ਵਿੱਚ, ਗੁਰੂ ਕੇ ਮਹਿਲਾਂ ਵਿੱਚ ਪਹੁੰਚੇ, ਪਤਾ ਲੱਗਾ ਪੁੱਤਰ ਦਾ ਪ੍ਰਕਾਸ਼ ਹੋਇਆ, ਜਨਮ ਹੋਇਆ ਹੈ। ਗਏ, ਜਾ ਕੇ ਗੋਦ ਵਿੱਚ ਲਿਆ ਤੇ ਉੱਥੇ ਹੀ ਸੀਸ ਝੁਕਾ ਦਿੱਤਾ, ਉੱਥੇ ਹੀ ਸੀਸ ਝੁਕਾ ਦਿੱਤਾ। ਸਿੱਖਾਂ ਨੇ ਪੁੱਛਿਆ, ਪਾਤਸ਼ਾਹ ਅੱਗੇ ਵੀ ਪੁੱਤਰ ਹੋਏ ਨੇ, ਇਹਨਾਂ ਦੇ ਅੱਗੇ ਕਿਉਂ? ਇਸ਼ਾਰਾ ਸੀ ਵੀ ਇਹ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਬਣਨਗੇ। ਬਾਹਰ ਗਏ ਤੇ ਖੇਡਦਿਆਂ ਖੇਡਦਿਆਂ ਵੈਸੇ ਹੀ ਬਾਹਰ ਚਲੇ ਗਏ ਤੇ ਵੇਖਿਆ ਵੀ ਇੱਕ ਬੱਚਾ ਜਿਹੜਾ ਰੋ ਰਿਹਾ ਹੈ, ਅਨਾਥ ਹੈ, ਸਿਆਲ ਦੇ ਦਿਨ ਨੇ, ਤਨ ਤੇ ਕੱਪੜਾ ਕੋਈ ਨਹੀਂ।
ਕੰਬ ਰਿਹਾ ਹੈ, ਪਾਟੇ ਪੁਰਾਣੇ ਲੀੜੇ ਪਾਏ ਹੋਏ ਨੇ। ਗੁਰੂ ਤੇਗ ਬਹਾਦਰ ਸਾਹਿਬ ਕਿਸੇ ਦਾ ਦੁੱਖ ਨਹੀਂ ਦੇਖ ਸਕਦੇ। ਤਾਂ ਹੀ ਗੁਰੂ ਕਲਗੀਧਰ ਨੇ ਕਿਹਾ ਨਾ ਕਿ ਘਰ ਨੌ ਨਿਧਿ ਆਵੇ ਧਾਏ। ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜਾ ਕੋਈ ਸਿਮਰਦਾ ਹੈ, ਹਰੇਕ ਪਦਾਰਥ ਜੋ ਕੁਝ ਚਾਹੀਦਾ ਹੈ ਉਹ ਤੇ ਮਿਲਦੇ ਹੀ ਮਿਲਦੇ ਨੇ, ਤੇ ਜੇ ਕਿਧਰੇ ਕੋਈ ਮੁਸੀਬਤ ਆਣ ਪਵੇ ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਉੱਥੇ ਸਿੱਖ ਦੀ ਸਹਾਇਤਾ ਕਰਨ ਵਾਸਤੇ ਵੀ ਪਹੁੰਚ ਜਾਂਦੇ ਨੇ। ਸਾਧ ਸੰਗਤ, ਗੁਰੂ ਤੇਗ ਬਹਾਦਰ ਸਾਹਿਬ ਬਾਲ ਉਮਰੇ 4 ਸਾਲ ਦੀ ਉਮਰ, ਹਾਲੇ ਕਿੰਨੀ ਕੁ ਉਮਰ ਹੁੰਦੀ 4 ਸਾਲਾਂ ਦੀ, 4 ਸਾਲ ਦੀ ਉਮਰੇ ਬਾਹਰ ਗਏ ਨੇ। ਬਾਹਰ ਜਾ ਕਰਕੇ ਉਸ ਬੱਚੇ ਨੂੰ ਵੇਖਿਆ, ਪਾਟੇ ਪੁਰਾਣੇ ਕੱਪੜੇ ਨੇ, ਕੰਬ ਰਿਹਾ ਹੈ, ਸਿਆਲ ਦੇ ਦਿਨ ਨੇ, ਅਨਾਥ ਹੈ, ਜਰਿਆ ਨਹੀਂ ਗਿਆ, ਦੁੱਖ ਵੇਖਿਆ ਨਹੀਂ ਗਿਆ, ਆਪਣੇ ਵਸਤਰ ਲਾਹ ਕੇ ਉਹਨੂੰ ਦੇ ਆਏ ਨੇ ਤੇ ਆਪ ਨਿਰਵਸਤਰ ਘਰ ਮੁੜ ਆਏ। ਉਹ ਵਸਤਰ ਉਹਨੂੰ ਦੇ ਕੇ ਆਪ ਨਿਰਵਸਤਰ ਘਰ ਵਾਪਸ ਆ ਗਏ ਨੇ। ਗੁਰੂ ਪਿਆਰਿਓ, ਜਦੋਂ ਨਿਰਵਸਤਰ ਮਾਂ ਜੀ ਨੇ ਵੇਖਿਆ ਨਾ, ਪੁੱਛਿਆ ਵੀ ਕੱਪੜੇ ਕਿੱਥੇ ਲਾਹ ਆਏ? ਗੁੱਸਾ ਕਰਦੇ ਨੇ। ਹੁਣ ਸੁਭਾਵਿਕ ਹੈ ਵੀ ਮਾਂ ਨੇ ਜਿਹਨੇ ਤਿਆਰ ਕੀਤਾ ਹੋਵੇ ਇੰਨੇ ਲਾਡਾਂ ਨਾਲ, ਵੀ ਹੁਣ ਵੱਡੇ ਪੁੱਤਰ ਦੀ ਜੰਝ ਚੜ੍ਹਨੀ ਹੈ ਤੇ ਛੋਟੇ ਨੂੰ ਤਿਆਰ ਕੀਤਾ ਹੋਵੇ, ਮਹਿੰਗੇ ਪੁਸ਼ਾਕ ਜਿਹੜੀ ਹੈ ਉਹ ਤਿਆਰ ਕਰਵਾਈ ਹੋਵੇ ਤੇ ਉਹ ਲਾਹ ਆਵੇ ਕਿਸੇ ਪਾਸੇ, ਤੇ ਮਾਂ ਨੇ ਤਾਂ ਸੁਭਾਵਿਕ ਹੈ ਵੀ ਕ੍ਰੋਧਿਤ ਤਾਂ ਹੋਣਾ ਹੀ। ਬਾਹੋਂ ਫੜ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਲੈ ਗਏ ਤੇ ਜਾ ਕੇ ਕਹਿਣ ਲੱਗੇ, ਆਹ ਵੇਖੋ ਤੁਹਾਡੇ ਲਾਡਲੇ ਸਪੁੱਤਰ ਨੂੰ। ਕਹਿਣ ਲੱਗੇ, ਜੀ ਨਾਨਕ ਜੀ ਕੀ ਹੋਇਆ? ਮੈਂ ਇਹਨੂੰ ਮਹਿੰਗੀ ਪੁਸ਼ਾਕ ਤਿਆਰ ਕਰਵਾ ਕੇ ਤੇ ਹਾਲੀ ਪਵਾਈ ਹੈ, ਥੋੜਾ ਸਮਾਂ ਹੀ ਹੋਇਆ, ਪਤਾ ਨਹੀਂ ਕਿੱਥੇ ਲਾਹ ਆਏ। ਹਜ਼ੂਰ ਮੁਸਕਰਾ ਪਏ, ਕਹਿਣ ਲੱਗੇ, ਪੁੱਤਰ ਜੀ ਕਿੱਥੇ ਲਾਹ ਆਏ ਹੋ? ਜਵਾਬ ਦਿੱਤਾ, ਪਿਤਾ ਜੀ ਬਾਹਰ ਗਿਆ ਸਾਂ, ਛੋਟਾ ਬੱਚਾ ਵੇਖਿਆ, ਉਹਦੇ ਤਨ ਤੇ ਵਸਤਰ ਕੋਈ ਨਹੀਂ, ਕੱਪੜੇ ਕੋਈ ਨਹੀਂ, ਮਾਂ ਨਹੀਂ, ਪਿਤਾ ਨਹੀਂ, ਮੇਰੇ ਕੋਲ ਵੇਖਿਆ ਨਹੀਂ ਗਿਆ, ਮੈਂ ਆਪਣੇ ਵਸਤਰ ਉਹਨੂੰ ਦੇ ਆਇਆ। ਪਿਤਾ ਜੀ ਮੇਰੇ ਕੋਲ ਤਾਂ ਤੁਸੀਂ ਹੋ, ਮਾਂ ਜੀ ਹੈ, ਇੰਨੇ ਲਾਡ ਕਰਨ ਵਾਲੇ ਸਿੱਖ ਹਨ, ਮੈਨੂੰ ਤਾਂ ਕਿਸੇ ਚੀਜ਼ ਦੀ ਘਾਟ ਨਹੀਂ, ਜੋ ਚਾਹੀਦਾ ਹੈ ਉਹ ਲੈ ਕੇ ਦੇ ਦੇਣਗੇ। ਉਹਦੇ ਕੋਲ ਕੁਝ ਵੀ ਨਹੀਂ ਸੀ, ਕੋਈ ਲੈ ਕੇ ਦੇਣ ਵਾਲਾ ਨਹੀਂ ਸੀ, ਮੈਂ ਉਹਨੂੰ ਆਪਣੇ ਵਸਤਰ ਦੇ ਆਇਆ। ਮਾਂ ਜੀ ਕਹਿਣ ਲੱਗੇ, ਹੁਣ ਤੈਨੂੰ ਮੈਂ ਕੀ ਪਵਾਵਾਂ, ਵੀ ਹੁਣ ਤਾਂ ਜੰਝ ਚੜ੍ਹਨ ਦਾ ਵੇਲਾ ਆਇਆ। ਗੁੱਸਾ ਕਰਦੇ ਨੇ ਤੇ ਗੁਰੂ ਹਰਗੋਬਿੰਦ ਸਾਹਿਬ ਮੁਸਕਰਾ ਕੇ ਕਹਿੰਦੇ, ਨਾਨਕੀ ਜੀ ਕ੍ਰੋਧਿਤ ਨਾ ਹੋਵੋ, ਗੁੱਸੇ ਨਾ ਹੋਵੋ, ਸੱਚ ਤੇ ਇਹ ਵੇ ਵੀ ਅੱਜ ਤਾਂ ਕਿਸੇ ਦਾ ਨੰਗੇਜ਼ ਵੇਖ ਕੇ ਆਪਣੇ ਤਨ ਦੇ ਕੱਪੜੇ ਵੀ ਦੇ ਕੇ ਆਇਆ। ਫਿਰ ਬੇਨਤੀ ਕਰਾਂ, ਫਿਰ ਸਰਵਣ ਕਰਨਾ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਨਾਨਕੀ ਜੀ ਕ੍ਰੋਧਿਤ ਨਾ ਹੋਵੋ, ਗੁੱਸਾ ਨਾ ਕਰੋ, ਅੱਜ ਕਿਸੇ ਦਾ ਨੰਗੇਜ਼ ਵੇਖ ਕੇ ਆਪਣੇ ਤਨ ਦੇ ਕੱਪੜੇ ਦੇ ਕਰਕੇ ਆਇਆ ਹੈ, ਸਮਾਂ ਆਏਗਾ ਕਿਸੇ ਦੀ ਲੱਜਪਤ ਰੱਖਣ ਵਾਸਤੇ ਆਪਣਾ ਸੀਸ ਵੀ ਦੇ ਦੇਵੇਗਾ, ਆਪਣਾ ਤਨ ਵੀ ਕੁਰਬਾਨ ਕਰ ਦੇਵੇਗਾ। ਕਿਸੇ ਦੀ ਲੱਜਪਤ ਢੱਕਣ ਵਾਸਤੇ ਆਪਣੇ ਤਨ ਦਾ ਕੱਪੜਾ ਬਣਾ ਕਰਕੇ ਵੀ ਇਹ ਦੇ ਦੇਵੇਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਸਤਿਗੁਰੂ ਜੀਆਂ ਨੇ ਆਪਣੇ ਤਨ ਦੀ ਚਾਦਰ ਬਣਾ ਕੇ ਤੇ ਹਿੰਦ ਧਰਮ ਦੀ ਰੱਖਿਆ ਕੀਤੀ।